ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ? ਹਾਂਜੀ, ਤੇ ਆਪਾਂ ਹੁਣ ਚੱਲਾਂਗੇ ਬਾਜ਼ਾਰ ਗੋਲਡਨ ਹੱਬ ਵਾਲੇ ਦੇ। ਤੁਸੀਂ ਇੰਸਟਾਗ੍ਰਾਮ ਤੇ ਦੇਖੇ ਹੋਣੇ। ਤੇ ਆਪਾਂ ਰੈਡੀ ਸ਼ੈਡੀ ਹੋ ਗਏ ਤੇ ਆਪਣੇ ਘਰ ਵਾਲਾ ਤੇ ਪਤੀ ਵੀ ਉਹ ਆ ਗਏ। ਦੇਖੋ, ਪਤੀ ਦੇਵ ਜੀ ਆ ਗਏ। ਚੱਲੀਏ?
ਚੱਲ।
ਇੱਕ ਤਾਂ ਇਹਨਾਂ ਨੂੰ ਕੱਢਣਾ ਮੈਨੂੰ ਬਹੁਤ ਔਖਾ ਹੁੰਦਾ ਹੈਗਾ। ਹਾਏ ਧੁੱਪ, ਹਾਏ ਧੁੱਪ ਕਰੀ ਜਾਂਦੇ ਹੁੰਦੇ ਹੈਗੇ।
ਧੁੱਪ ਹੈਗੀ ਹੈ ਫਿਰ ਦੁਪਹਿਰ ਨੂੰ, ਸ਼ਾਮ ਨੂੰ ਚੱਲਦੇ।
ਤੇ ਥੋੜਾ ਜਿਹਾ ਸਮਾਨ ਹੋਰ ਲੈ ਕੇ ਆਉਣਾ ਤੇ ਆਪਾਂ ਗੋਲਡਨ ਹੱਬ ਵਾਲਿਆਂ ਦੇ ਮਿਲਦੇ ਆਂਗੇ।
ਚਲੋ ਚਲੋ।
ਜਾ ਕੇ ਉੱਥੇ ਤੁਹਾਨੂੰ ਦਿਖਾਵਾਂਗੇ ਵੀ ਕੀ ਉੱਥੇ ਵੈਰਾਈਟੀ ਹੈਗੀ, ਵੈਰਾਈਟੀ ਕੁਆਲਿਟੀ ਹੈ ਨਾ। ਚਲੋ।
ਲਾ ਦੇ ਲਾ।
ਚਲੋ, ਪਹਿਲਾਂ ਮੈਂ ਲਾਈਟਾਂ ਬੰਦ ਕਰਦਾ। ਲਓ ਜੀ, ਜਦ ਬੱਚੇ ਆਉਣਗੇ ਆਪ ਹੀ ਖੋਲ ਲੈਣਗੇ ਆ ਕੇ, ਹੈ ਨਾ?
ਲਾ ਦੇ ਲਾ।
ਲਾ।
ਲਾ ਤਾ।
ਚਾਬੀ ਆ ਭਾਈ ਤੇ ਜਵਾਕਾਂ ਨੂੰ ਦਿੱਤੀ ਹੋਈ ਆ, ਕੇ ਖੋਲ ਲੈਣਗੇ।
ਚਲੋ ਚਲੀਏ।
ਲਓ ਜੀ, ਆਪਣਾ ਬੰਬੂ ਘਾਟ ਹੋ ਗਿਆ ਸਟਾਰਟ। ਅੱਗੇ ਬੰਬੂ ਘਾਟ ਕਿਹਾ ਕਰਦੇ?
ਮੋਟਰਸਾਈਕਲ ਬੰਬੂ ਕੱਢ ਕੇ।
ਬੰਬੂ ਘਾਟ ਹੋ ਗਿਆ ਆਪਣਾ ਸਟਾਰਟ। ਪਹਿਲਵਾਨ ਜੀ ਹੁਣ ਉੱਪਰ ਬੈਠਣਗੇ, ਬੰਬੂ ਘਾਟ ਚਲਾਉਣਗੇ, ਹੈਨਾ? ਪਹਿਲਾਂ ਅਸੀਂ ਜਾ ਕੇ ਆਏਂਗੇ ਮੋਹਾਲੀ ਤੇ ਉੱਥੇ ਥੋੜਾ ਟਾਈਮ ਲੱਗ ਗਿਆ ਸਾਨੂੰ, ਤੇ ਹੁਣ ਚੱਲੇ ਆਂਗੇ ਅਸੀਂ। ਉਹਨਾਂ ਦੇ ਥੋੜੇ ਸਾਡੇ ਪੈਸੇ ਰਹਿੰਦੇ, ਹੈਨਾ?
ਹਾਂ, ਉਹ ਸਮਾਨ ਸੀਗਾ ਉਹਦੇ ਕਦੀ। ਪੁਸ਼ਪਿੰਦਰ ਲੋਅਰ ਲੈ ਕੇ ਆਇਆ ਤਾ, ਲੋਅਰ ਹੋਰ ਪਸੰਦ ਨਹੀਂ ਆਈ ਉਹ। ਮੈਂ ਕਿਹਾ ਤੂੰ ਯਾਰ ਰੱਖ ਲੈ ਪੈਸੇ।
ਪਰ ਉਹਦੇ ਟੀ-ਸ਼ਰਟ ਸ਼ਰਟਾਂ ਵਗੈਰਾ ਕਹਿੰਦੇ ਬਹੁਤ ਜ਼ਿਆਦਾ ਵਧੀਆ ਨੇਗੀਆਂ।
ਰੰਗ ਬੜੇ ਸੋਹਣੇ ਟੀ-ਸ਼ਰਟਾਂ ਦੇ।
ਹਾਂ, ਉਹ ਦੇਖਣ ਚੱਲਿਆਂਗੇ ਹੁਣ। ਤੇ ਕੱਲ ਲੈ ਕੇ ਨਹੀਂ ਆਏ ਹੈਗੇ, ਕਹਿੰਦੇ ਮੈਂ ਤੈਨੂੰ ਨਾਲ ਲੈ ਕੇ ਜਾਊਂ, ਫੇਰ ਲਿਆਊਂ। ਮੈਂ ਕਿਹਾ ਠੀਕ ਹੈ ਜੀ। ਚਲੋ ਜੀ, ਲਓ ਜੀ, ਨੰਨੇ ਮੁੰਨੇ ਵੀ ਆ ਗਏ ਆਪਣੇ। ਅਸੀਂ ਜਾ ਕੇ ਵੀ ਮੁੜੇ ਮੋਹਾਲੀ ਤੋਂ ਤਾਂ। ਅਸੀਂ ਹੁਣ ਚੱਲਿਆਂਗੇ ਸ਼ਾਪਿੰਗ ਕਰਨ। ਲਓ ਚਾਬੀ, ਇੱਕ ਚਾਬੀ ਤੁਹਾਡੇ ਕੋਲ ਹੈਗੀ, ਠੀਕ ਹੈ, ਹੈਨਾ? ਇੱਕ ਹੈਗਾ, ਜਦੋਂ ਵੀ ਆਪਾਂ ਘਰ ਤੋਂ ਬਾਹਰ ਨਿਕਲਦੇ, ਆਪਣੇ ਗੁਰੂ ਘਰ ਆਪਣੇ ਮੱਥੇ ਲੱਗਦਾ ਹੈਗਾ, ਹੈਨਾ? ਇਹ ਸਭ ਤੋਂ ਵਧੀਆ ਹੈਗਾ। ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈਗਾ ਮੂੰਹ ਚੋਂ। ਇਹ ਵਿੱਚ ਵਿੱਚ ਦੀ ਆਪਾਂ ਜਾ ਰਹੇ ਹਾਂਗੇ ਹੁਣ। ਇਹਨੂੰ ਕਹਿੰਦੇ ਕਿ ਬੜਾ ਦਰਵਾਜ਼ਾ ਨਾ, ਉਹ ਬੜਾ ਦਰਵਾਜ਼ਾ ਪਿੱਛੇ ਰਹਿ ਗਿਆ। ਗੁਰਦੁਆਰਾ ਸਾਹਿਬ ਦੇ ਕੋਲ ਦੀ ਗਲੀ ਹੈ ਇਹ, ਹੈਨਾ?
ਆ ਖੜਾਤਾ ਮੋਟਰਸਾਈਕਲ ਆਪਾਂ ਤੇ ਆਹ ਹੈਗੀ ਦੁਕਾਨ ਗੋਲਡ, ਆਹ ਇੱਧਰ ਹੈ, ਆਹ ਹੈ ਗੋਲਡਨ ਹੱਬ। ਕੋਈ ਹੋਊਗਾ ਅੰਦਰ? ਹੈਗੇ, ਹੈਗੇ, ਆਹ ਹੈ।
ਯਾਰ ਕੱਲ ਆਏ ਸੀ ਅਸੀਂ ਲੋਅਰ ਦਾ, ਹਾਂ ਬਾਈ ਦਾ ਨਾਲ ਹਨਾ। ਦਿਖਾ ਦੇ ਯਾਰ ਕੋਈ ਟੀ-ਸ਼ਰਟ ਵਗੈਰਾ।
ਦੇਖ ਕਾਲਾ ਬਾਈ ਨੂੰ ਦੱਸ ਦੀ। ਲੋਅਰ ਲੈ ਕੇ ਦੇ ਕੇ ਨਹੀਂ ਤੇ ਗਏ ਕੱਲ ਬਾਈ।
ਪਹਿਲਾਂ ਦੇ ਦੇ ਫਿਰ, ਕੋਈ ਹੋਰ ਦੇ ਦੇ ਬਾਈ ਨੂੰ, ਲੋੜ ਤਾਂ ਹੀ ਨਹੀਂ ਆ।
ਅੱਛਾ, ਆਈ ਆ ਟੀ ਸ਼ਰਟ।
ਨਾ, ਲੋਅਰ ਤਾਂ ਰਹਿਣ ਦੇ, ਕੋਈ ਟੀ-ਸ਼ਰਟ ਦਿਖਾ ਦੇ ਮੇਰੇ ਨਾਪ ਦੀ।
ਆਈ ਬਲੂ ਆ।
ਮੈਟੀ ਦੇ।
ਹੈਂ?
ਮੈਟੀ ਦੇ।
ਆਈ ਦੇਖ, ਹਰੀਅਰ ਆ।
ਦਿਖਾਈ, ਦਿਖਾ ਦੇ।
ਟ੍ਰਿਪਲ ਐਕਸ ਦੇ ਹੋਣੇ ਵੀਰੇ, ਫੁੱਲ ਸਾਈਜ਼ ਦੇ
ਮੇਰਾ ਹਾਂ double XL.
Double.
Double XL.
Double XL ਦਾ ਪੀਸ ਹੈ ਇੱਕ ਬਾਈ ਨੂੰ, ਡਬਲ ਐਕਸਲ ਦੇ ਸਾਈਜ਼ ਦਿਖਾ ਦੇ ਆ, ਉਹਦਾ ਮੈਟੀ ਦੇ ਕਾਲਰ ਆ।
ਫੜੀ। ਫੜੀ।
ਹਾਂਜੀ ਵੀਰੇ, ਕਿੰਨੇ ਕੰਮ ਵੀਰੇ?
ਨਿਕਲਿਓ।
ਬੂਟ ਤਾਂ ਪਾ ਲਵਾਂ।
ਮੈਂ ਕਿਹਾ ਨੇਤੀ ਕੋਟ ਵੇਚਣ ਲੱਗ ਗਏ।
ਨਾ, ਕੋਟ ਤਾਂ ਮੈਂ ਸਾਰੇ ਬੈਠੇ ਨੇ, ਬੂਟ ਪਾ ਲਵਾਂ।
ਇਹ ਵੀ ਔਖਾ ਹੀ ਹੈ ਨਾ।
ਹੋਰ।
ਜੇ ਕੁਝ ਲੈਣਾ ਹੁੰਦਾ ਹੈਗਾ ਸਾਰੇ।
ਬੂਟ ਤਾਂ ਦੂਏ ਪਾ ਕੇ ਜਾਵੇ ਬਿਨਾਂ ਫਿੱਤਿਆਂ ਵਾਲੇ। ਜਾਂ ਕੋਈ ਲੈਣਾ ਹੁੰਦਾ ਪੈਂਟ ਪੁੰਟ ਖਾਸ ਕਰਕੇ।
ਇਹ ਤਾਂ ਹੈਗਾ।
ਹੈਂ?
ਠੀਕ ਆ, ਕੁਆਲਿਟੀ ਥੋੜੀ ਜਿਹੀ ਠੀਕ ਹੈ।
ਠੀਕ, ਕੁਆਲਿਟੀ ਉਹ ਵੀ ਹੈ ਨਾ ਫਿਰ। ਹੁਣ ਆਪਾਂ ਸ਼ੋਰੂਮ 'ਚ ਖਰੀਦਦੇ ਆ, ਹੁਣ ਉਹ ਚੀਜ਼ ਇਹਨਾਂ ਕੋਲ ਮਿਲਦੀ ਨਹੀਂ, ਫਿਰ ਰੇਟ ਵੀ।
ਜਿਹੜੀ ਸ਼ੋਰੂਮ ਵਾਲੀ ਚੀਜ਼ ਹੁੰਦੀ ਹੈ ਨਾ, ਉਹਦੀ ਆਟੋਮੈਟਿਕਲੀ ਫਿਟਿੰਗ ਆ ਜਾਂਦੀ ਹੈ।
ਹਾਂ, ਫਿਟਿੰਗ
ਹੈਨਾ, ਇਹ ਚੀਜ਼ ਹੈ। ਇਹਨਾਂ ਲਈ ਵੀ ਜੇ ਆਪਾਂ ਬੜਾ ਸਾਈਜ਼ ਲਵਾਂਗੇ, ਬੜੇ ਤੋਂ ਬੜਾ ਦੇਈ ਜਾਣਗੇ, ਨੀਵਾਂ ਹੋਈ ਜਾਂਦਾ ਹੈਗਾ ਮੈਨੂੰ, ਫਿਰ ਉਹ ਨਹੀਂ ਸਹੀ ਆਉਂਦਾ ਹੈਗਾ।
ਤਾਂ ਜਾ ਕੇ ਫਿੱਟ ਆਊਗਾ। ਹੁਣ ਇਹ ਗੱਲ ਹੋਰ ਹੈ ਨਾ, ਸ਼ੋਰੂਮਾਂ ਦੇ ਵਿੱਚ ਕੀ ਹੁੰਦਾ, XL ਵੀ ਆ ਜਾਂਦਾ ਹੈਗਾ। ਹੁਣ ਡਬਲ ਐਕਸ ਵਾਲੇ ਬੰਦੇ ਦੇ ਨਾ ਜਾਂ XL ਪਰ ਉਹ ਵੀ ਆ ਜਾਂਦਾ, ਇਹਨਾਂ ਕੋਲ ਟ੍ਰਿਪਲ XL ਵੀ ਨਹੀਂ ਆਉਂਦਾ ਹੈਗਾ। ਇਹ ਚੱਕਰ ਹੁੰਦਾ।
ਠੀਕ ਆ, ਘਰ ਘੁਰ ਪਾਉਣ ਨੂੰ।
ਘਰ ਘੁਰ ਪਾਉਣ ਨੂੰ ਠੀਕ ਹੈ ਕੱਪੜੇ ਇਹਨਾਂ ਕੋਲ।
ਅਸੀਂ ਇੱਕ ਪੈਂਟ ਲਈ ਆ, ਸਾਡੇ ਪੈਸੇ ਰਹਿੰਦੇ ਸੀ।
ਸਾਨੂੰ ਮਜਬੂਰੀ 'ਚ ਲੈਣੀ ਪਈ ਨਾ, ਕਿਉਂਕਿ ਟੀ-ਸ਼ਰਟ ਆਪਣਾ ਲੋਅਰ ਦੇ ਪੈਸੇ ਗਏ ਹੋਏ ਸੀ। ਹੁਣ ਪੈਸੇ ਤੁਹਾਨੂੰ ਦੁਕਾਨਦਾਰ ਕੋਈ ਮੋੜਦਾ ਨਹੀਂ ਹੁੰਦਾ, ਤੇ ਅਸੀਂ ਫਿਰ ਪੈਂਟ ਲੈ ਲਈ। ਚੱਲ ਕੋਈ ਨਹੀਂ, ਚੱਲਦੇ ਘਰੇ।
ਚਲੋ ਫਿਰ ਵੀ ਠੀਕ ਹੈ, ਘਰੇ ਪਾਉਣ ਵਾਲਾ ਵਧੀਆ ਕੱਪੜਾ ਹੈਗਾ।
ਹਾਂ, ਇੰਨਾ ਕੁ ਤਾਂ ਹੈਗਾ ਵੀ ਸਸਤੇ ਰੇਟ 'ਚ ਕੱਪੜਾ ਠੀਕ ਹੈ ਇਹਨਾਂ ਕੋਲ। ਚਲੀਏ ਫਿਰ।
ਕਿੱਥੇ ਪਹੁੰਚ ਗਏ?
ਮੇਰਾ ਸਿਟੀ
ਮਹਿਰਾ ਸਿਟੀ ਇਹੀ ਕੰਮ ਆਉਂਦੀ ਆ ਆਪਣੇ ਤਾਂ।
ਹੋਰ ਇੱਥੇ ਕੁਝ ਨਹੀਂ ਮਿਲਿਆ ਸਾਨੂੰ ਯਾਰ, ਕੁਝ ਨਹੀਂ।
ਇੱਥੇ ਫੀਟਿੰਗ ਮਿਲ ਜਾਂਦੀ ਆ, ਹੋਰ ਕੁਝ।
ਉਹਦਾ ਇੱਕ ਮਜਬੂਰੀ ਦੇ ਵਿੱਚ ਨਾ ਆਪਾਂ ਨੂੰ ਉਹ ਬਦਲਣੀ ਪਈ, ਪੈਸੇ ਉਹਨੇ ਵਾਪਸ ਨਹੀਂ ਸੀ ਕਰਨੇ, ਇਸ ਕਰਕੇ ਅਸੀਂ ਮਹਿਰਾ ਚ ਆ ਗਏ। ਮੈਂ ਕਿਹਾ ਚੱਲ ਹੁਣ ਇੱਥੇ ਲਿਓ ਚੱਲਦੇ ਹਾਂ ਕੁਛ ਨਾ ਕੁਛ। ਆ ਚਲੀਏ, ਆ ਜਾ।
ਇਹੀ ਕੰਮ ਆ ਗਈ ਆਪਣੇ ਤਾਂ ਦੁਬਾਰਾ ਫੇਰ।
ਹੁਣ ਆਪਾਂ ਜਾਵਾਂਗੇ ਅਕਟੇਵ ਵਾਲਿਆਂ ਦੇ, ਕਿਉਂਕਿ ਖਾਲੀ ਫਿਰ ਧੁੱਪਾਂ ਵੀ ਧੁੱਪਾਂ 'ਚ ਕਿਹੜਾ ਹੁੰਦਾ ਯਾਰ, ਠੀਕ ਨਹੀਂ?
ਕਿੰਨਾ ਖਾਲੀ ਖਾਲੀ ਪਈ ਆ ਨਾ। ਸਿਖਰ ਦੁਪਹਿਰਾ ਹੋ ਗਿਆ।
ਆਪਾਂ ਜਾਵਾਂਗੇ ਹੁਣ ਅਕਟੇਵ ਵਾਲਿਆਂ ਦੇ। ਅਕਟੇਵ ਵਾਲਿਆਂ ਦੇ ਨਾਲ ਸਹੀ ਹੁੰਦੀਆਂ ਲੋਅਰਾਂ ਵਗੈਰਾ, ਲੋਅਰਾਂ ਸ਼ਰਟਾਂ ਸਹੀ ਰੇਟ, ਸਹੀ ਕੁਆਲਿਟੀ ਸਹੀ। ਅਕਟੇਵ ਉੱਪਰ ਹੈ ਕਿ ਥੱਲੇ ਹੈ? ਉੱਪਰ ਹੈ ਮੇਰੇ ਖਿਆਲ ਤੇ, ਹੈ ਨਾ?
ਹੁਣ ਫੇਰ ਉੱਪਰ।
ਉਹ ਹੈ।
ਫੇਰ ਬੂਟ ਖੋਲ੍ਹਣੇ ਪੈਣੇ। ਆ ਬਹੁਤ ਚੱਲ ਰਿਹਾ ਹੈਗਾ ਆਹ ਚੀਜ਼।
ਇਹ ਚੀਜ਼ ਆ ਕੇ ਆਰਾਮ ਆ ਗਿਆ।
ਹੋਰ ਇੱਕ ਤਾਂ ਟੀ-ਸ਼ਰਟ ਲਏ ਆਪਾਂ, ਇਹਨੂੰ ਕਰੋ ਇਕੱਠੀ।
ਦਿਖਾ ਤਾਂ ਦੋ ਖੋਲ ਕੇ ਟੀ-ਸ਼ਰਟ।
ਦਿਖਾ ਦਿੱਤੀ।
ਲਓ ਜੀ, ਆ ਮੇਰਾ ਸਿਟੀ ਕੰਮ ਆਈ ਸਾਡੇ ਤਾਂ।
ਹੋਰ ਉੱਥੇ ਜਾ ਕੇ ਕੋਈ ਚੀਜ਼ ਪਸੰਦ ਆਈ ਕੋਈ ਯਾਰ। ਰੇਟ ਤਾਂ ਚੱਲ ਜਿਹੜਾ ਹੈਗਾ ਹੈਗਾ ਸ਼ੋਰੂਮਾਂ ਦਾ, ਪਰ ਐਂ ਵੀ ਚੱਲ ਚੀਜ਼ ਵਧੀਆ ਹੋ ਜਾਂਦੀ ਹੈ ਜੀ।
ਦੂਸਰੀ ਦਿਖਾਇਓ।
ਓਕੇ, ਇਹ ਲੋਅਰ ਹੈ।
ਲੋਅਰ ਲੈ ਕੇ ਆਏ ਹਾਂ।
ਵੈਸੇ ਆਹ ਲੋਅਰ ਨਾ ਆਹ ਟੀ-ਸ਼ਰਟ ਨਾਲ ਮੈਚ ਨਹੀਂ ਕਰ ਰਹੀ ਹੈਗੀ।
ਵੈਸੇ ਇਹ ਪੈਂਟ ਟਾਈਪ ਹੈਗੀ ਹੈ।
ਮਤਲਬ ਕਿ ਇਹ ਟੀ-ਸ਼ਰਟ ਨਾਲ ਇਹ ਲੋਅਰ ਪਾ ਨਹੀਂ ਸਕਦੇ ਆਪਾਂ।
ਫਿਟਿੰਗ ਹੈ ਜਿਹੜੀ ਇਹਦੀ।
ਉਹ ਵੈਸੇ ਰੰਗ ਸੇਮ ਹੈ ਦੋਵਾਂ ਦਾ ਦੇਖੋ, ਪਰ ਨਹੀਂ ਸਹੀ ਲੱਗਣੀ, ਸਹੀ ਨਹੀਂ ਲੱਗਣੀ।
ਥੋੜਾ ਜਿਹਾ ਫਰਕ ਹੈ।
ਇਹਦੇ ਨਾਲ ਡਾਰਕ ਚੱਲੂਗੀ, ਡਾਰਕ ਬਲੈਕ ਵਗੈਰਾ ਹੋ ਗਈ, ਮਰੂਨ ਹੋ ਗਈ। ਆਹ ਲਓ ਜੀ, ਆਹ ਹੋ ਗਈ ਲੋਅਰ।
ਗੋਲਡਨ ਹੱਬ ਵਾਲੇ ਤੋਂ ਜੀ ਆ ਪੈਂਟ ਲੈ ਕੇ ਆਏ ਆ ਬਸ ਇੱਕ।
ਉਹ ਵੀ ਤਾਂ ਵੀ ਆਪਾਂ ਪੈਸੇ ਦੇ ਵੀ ਉਹਨਾਂ ਕਨੀ। ਆਹ ਇਹ ਉੱਥੋਂ ਪੈਂਟ ਮਿਲ ਗਈ ਸੀ, ਮੈਂ ਕਿਹਾ ਚਲ ਆਪਾਂ ਲੈ ਲਈਏ।
ਠੀਕ ਹੈ ਪੈਂਟ ਤਾਂ।
ਹਾਂ ਠੀਕ ਹੈ, ਫਿਟਿੰਗ ਦੀ ਬਰਾਬਰ ਦੀ ਹੈਗੀ।
ਵਧੀਆ ਹੈਗੀ, ਫਿਟਿੰਗ ਵਧੀਆ ਹੀ ਹੈ, ਪਾਉਣੇ ਨੂੰ ਠੀਕ ਲੱਗੀ। ਤੇ ਆ ਕੀ ਪਿਆ ਉਰਾਂ ਗ੍ਰੀਨ?
ਇਹ ਪਤਾ ਨਹੀਂ ਕੀ ਹੈਗਾ, ਫਰਾਕੀ ਜੀ।
ਹੂੰ।
ਇਹ ਪਤਾ ਨਹੀਂ ਕੀ ਹੈ ਫਰਾਕੀ ਜੀ। ਇਹ ਲਿਆ ਹੀ ਹੈ।
ਲਓ ਜੀ, ਇੱਕ ਮੇਰੇ ਘਰ ਵਾਲਾ ਲੈ ਕੇ ਆਇਆ।
ਇਹ ਮੈਂ ਹੀ ਲੈ ਕੇ ਆਇਆ, ਲੈ ਕੇ ਤਾਂ ਮੈਂ ਹੀ ਆਇਆ, ਫਿਰ ਪਾਉਣੀ ਤਾਂ ਹੈਗੀ
ਤੁਸੀਂ ਲੈ ਕੇ ਆਏ ਆਪਣੇ ਵਾਸਤੇ।
ਨਾ। ਆਹ ਦਾ ਰੇਟ ਹੈ 2200 ਰੁਪਈਆ। ਫਰੈਸ਼
ਘੈਂਟ ਲੱਗੀ ਮੈਨੂੰ ਬਹੁਤ ਪਾਈ ਹੋਈ, ਪਾਈ ਹੋਈ ਬਹੁਤ ਸੋਹਣੀ ਲੱਗੀ।
ਸੋਹਣੀ ਹੈ।
ਚਲੋ ਜੀ, ਕਿਤੇ ਪਾਵਾਂਗੇ।
ਲੋ ਜੀ,
ਬਸ ਆਹੀ ਸਮਾਨ ਅਸੀਂ ਲੈ ਕੇ ਆਇਆਂਗੇ।
ਆਹੀ ਸਮਾਨ ਹੈ। ਇੱਥੋਂ ਸ਼ਾਪਿੰਗ ਕਰੀ ਅੱਟੇ ਵਾਲੇ ਤੋਂ। ਇਹਨਾਂ ਦਾ ਰੇਟ ਬਹੁਤ ਸਹੀ ਹੁੰਦਾ ਜੀ, ਕੱਪੜਾ ਵੀ ਸਹੀ ਹੁੰਦਾ ਤੇ ਰੇਟ ਵੀ ਸਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕੀ ਹਾਲ ਚਾਲ ਹੈ? ਸਾਡਾ ਤਾਂ ਵਧੀਆ ਜੀ, ਤੁਸੀਂ ਦੱਸ ਦਿਓ। ਤੇ ਹਾਂਜੀ, ਦੂਸਰੀ ਗੱਲ, ਤੇ ਕਈ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਸੀ ਨਾ ਵੀ ਤੁਸੀਂ ਨਾਮ ਨਹੀਂ ਬੋਲਦੇ, ਨਾਮ ਨਹੀਂ ਬੋਲਦੇ, ਤੇ ਅੱਜ ਆਪਾਂ ਨਾਮ ਵੀ ਬੋਲਾਂਗੇ। ਤੇ ਇੱਕ ਦੋ ਕਮੈਂਟ ਬੈਡ ਵੀ ਆਏ ਸੀਗੇ ਹਨਾ।
ਹਾਂ, ਉਹਨਾਂ ਨੂੰ ਵੀ ਜਵਾਬ ਦੇਵਾਂਗੇ ਜਿਹੜੇ ਬੈਡ ਕਮੈਂਟ ਕਰਦੇ ਨੇ। ਮਤਲਬ ਕਮੈਂਟ ਕਰਨ ਲੱਗੇ ਨਾ, ਵੀਡੀਓ ਦੇਖ ਲਿਆ ਕਰੋ ਪੂਰੀ।
ਹਾਂ, ਕਈਆਂ ਨੇ ਕਿਹਾ ਹੋਇਆ ਹੈਗਾ ਵੀ ਜਗਰੂਪ ਤੇ ਗੁਰਿੰਦਰ ਨੇ ਵੀ ਵਾਲ ਕਟਾਤੇ। ਕੋਈ ਵਾਲ ਨਹੀਂ ਜੀ ਕਟਾਏ ਹੈਗੇ ਇਹਨਾਂ ਨੇ। ਤੇ ਚਲੋ ਜੀ, ਨਾਮ ਸ਼ੁਰੂ ਕਰੋ।
ਮੈਂ ਤੁਹਾਨੂੰ ਕਮੈਂਟ ਪੜ੍ਹ ਕੇ ਦਿਖਾਉਣਾ, ਫਿਰ ਤੁਸੀਂ ਆਪੇ ਦੱਸਿਓ ਵੀ ਉਹ ਗਲਤ ਹੈ ਕਿ ਮੈਂ ਗਲਤ ਹੈ।
ਹਾਂਜੀ ਹਾਂ।
ਚਲੋ ਪਹਿਲਾਂ ਆਪਾਂ ਨਾਮ ਬੋਲ ਦਈਏ ਜੀ। ਪਰਮਜੀਤ ਕੌਰ ਭਿੱਖੀ ਤੋਂ ਇਹ ਨੇ ਜੀ, ਪਰਮਜੀਤ ਕੌਰ ਗਿੱਲ ਕੈਨੇਡਾ, ਠੀਕ ਹੈ ਜੀ। ਇਹ ਇੱਥੇ ਜ਼ਿਲ੍ਹਾ ਬਰਨਾਲੇ ਤੋਂ ਨੇ ਜੀ, ਪਿੰਡ ਹਮੀਦੀ। ਅਗਲਾ ਨਾਮ ਹੈ ਜੀ ਜੱਸੀ ਮੋਗੇ ਤੋਂ। ਇਹ ਹੈਗੇ ਨੇ ਤਰਸੇਮ ਸਿੰਘ, ਪਿੰਡ ਭੁੱਟਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਇਹ ਕਮੈਂਟ ਹੈ ਜੀ, ਇਹਨੇ ਨਾ ਲਿਖਿਆ, ਇਹ ਹੈਗੇ ਅਮਰਜੀਤ ਕੌਰ, ਬਹੁਤ ਦੁੱਖ ਹੋਇਆ ਗੁਰਿੰਦਰ ਐਂਡ ਜਗਰੂਪ ਨੂੰ ਦੇਖ ਕੇ, ਦੋਨਾਂ ਨੇ ਕੇਸ ਕਤਲ ਕੀਤੇ ਹਨ। ਅਗਰ ਕੇਸ ਨਹੀਂ ਸੰਭਾਲ ਸਕਦੇ ਤੇ ਪੱਗ ਕਿਉਂ ਬੰਨ੍ਹਦੇ ਹੋ? ਪਹਿਲਾਂ ਤਾਂ ਜੀ ਮੈਡਮ ਜੀ ਅਮਰਜੀਤ ਕੌਰ ਜੀ, ਮੈਨੂੰ ਨਹੀਂ ਪਤਾ ਸੀ ਮੇਰੇ ਤੋਂ ਛੋਟੇ ਹੋ ਵੱਡੇ ਹੋ, ਚਲ ਜੋ ਵੀ ਹੋ ਤੁਹਾਨੂੰ ਰਿਸਪੈਕਟ ਹੈਗੀ। ਤੁਸੀਂ ਸਾਡੀ ਕਿਹੜੀ ਵੀਡੀਓ 'ਚ ਦੋਨਾਂ ਦੇ ਕੇਸ ਕਤਲ ਦੇਖ ਲਏ? ਮੈਂ ਵੀ ਵਾਲ ਰੱਖੇ ਐ, ਜਗਰੂਪ ਨੇ ਵੀ ਵਾਲ ਰੱਖੇ ਐ। ਅਸੀਂ ਜਿਹੜੀ ਪੱਗ ਬੰਨ੍ਹਦੇ ਆ ਨਾ, ਅਸੀਂ ਵਾਲ ਪਿੱਛੇ ਨੂੰ ਬੰਨ੍ਹ ਕੇ ਫੇਰ ਪੱਗ ਬੰਨ੍ਹਦੇ ਆ।
ਤੇ ਦੂਸਰੀ ਗੱਲ ਇਹ ਕਿ ਜੇ ਇਹਨਾਂ ਦੇ ਵਾਲ ਕੱਟੇ ਹੁੰਦੇ ਤਾਂ ਇਹ ਕੈਪ ਲੈ ਕੇ ਵੀ ਵੀਡੀਓ ਬਣਾ ਸਕਦੇ ਸੀਗੇ, ਪੱਗ ਹੀ ਕਿਉਂ ਬੰਨ੍ਹਦੇ ਹੈਗੇ? ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਐਦਾਂ ਦੇ ਕਮੈਂਟ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਪਹਿਲਾਂ ਤੁਸੀਂ।
ਹਾਂ, ਤੁਸੀਂ ਜੇ ਤੁਹਾਨੂੰ ਲੱਗਦਾ ਨਾ ਸਾਡੇ ਕਿਤੇ ਕੇਸ ਤੁਹਾਨੂੰ ਕਤਲ ਕਰੇ ਦਿਖ ਰਹੇ ਹੈਗੇ, ਤੁਸੀਂ ਸਕਰੀਨਸ਼ਾਟ ਪਾ ਕੇ ਮੈਨੂੰ ਇੰਸਟਾਗ੍ਰਾਮ ਤੇ ਭੇਜ ਦਿਓ।
ਹਾਂ, ਅਸੀਂ ਇਹਨਾਂ ਦੇ ਵਾਲਾਂ ਦੀ ਫੋਟੋ ਭੇਜ ਦਾਂਗੇ ਤੁਹਾਨੂੰ।
ਹਨਾ, ਫਿਰ ਹਾਂ, ਮੈਂ ਕਦੀ ਨਹੀਂ ਚਾਹੁੰਦਾ ਮੈਂ ਕੈਮਰੇ ਅੱਗੇ ਨੰਗਾ ਸਿਰ ਲੈ ਕੇ ਆਵਾਂ, ਫਿਰ ਤੁਸੀਂ ਕਹਿਣਾਗਾ ਗੁਰਿੰਦਰ ਵਾਲ ਰੱਖ ਕੇ ਕੈਮਰੇ ਅੱਗੇ ਨੰਗਾ ਸਿਰ ਲੈ ਕੇ ਆ ਗਿਆ। ਠੀਕ ਹੈ ਜੀ, ਇਸ ਕਰਕੇ ਪਲੀਜ਼ ਤੁਸੀਂ ਨਾ ਕਮੈਂਟ ਦੇਖ ਕੇ ਕਰਿਆ ਕਰੋ, ਇਹਦੇ ਨਾਲ ਹੋਰ ਲੋਕਾਂ ਨੂੰ ਵੀ ਬੈਡ ਲੱਗਦਾ ਹੈਗਾ, ਹਨਾ। ਲੋਕ ਸਮਝਦੇ ਵੀ ਸੱਚੀ ਗੁਰਿੰਦਰ ਤੇ ਜਗਰੂਪ ਰੋਡੇ ਨੇ ਸਿਰ ਤੋਂ। ਅਸੀਂ ਰੋਡੇ ਨਹੀਂ ਹੈਗੇ, ਅਸੀਂ ਪੂਰੇ ਸਰਦਾਰ ਹੈਗੇ, ਸਾਡੇ ਪੂਰੇ ਵਾਲ ਨੇ। ਠੀਕ ਹੈ ਜੀ,
ਤੁਸੀਂ ਦੇਖ ਵੀ ਸਕਦੇ ਆ, ਦੇਖੋ ਸਾਈਡਾਂ ਤੇ ਨਿਕਲੇ, ਦਿਖਾਇਓ।
ਹਾਂ, ਆਹ ਦੇਖੋ, ਆਹ ਦੇਖੋ ਨਿਕਲੇ ਹੋਏ ਨੇ, ਆਹ ਦੇਖੋ।
ਆਹ ਦੇਖੋ ਸਾਈਡਾਂ ਤੇ ਨਿਕਲੇ ਹੋਏ ਦੇਖੋ।
ਅਸੀਂ ਤਾਂ ਇਹ ਹਾਂ, ਤੇ ਜਿਹੜੇ ਸਰਦਾਰ ਭਰਾ ਨੇ ਵੱਡੇ ਵਾਲਾਂ ਵਾਲੇ, ਉਹਨਾਂ ਨੂੰ ਪਤਾ ਹੋਵੇਗਾ ਕਿ ਵਾਲ ਇੱਥੋਂ ਨਾ ਕਰਕੇ ਰਬੜ ਪਾ ਕੇ ਪਿੱਛੇ ਨੂੰ ਬੰਨੇ ਜਾਂਦੇ ਨੇ।
ਜੇ ਕਟਿੰਗ ਕਰਾਈ ਹੁੰਦੀ ਨਾ ਤਾਂ ਇਹ ਚੀਜ਼ ਸਾਰੀ ਸ਼ੇਪ ਕੀਤੀ ਹੁੰਦੀ ਹੈਗੀ।
ਠੀਕ ਹੈ, ਮੇਰੇ ਤਾਂ ਵਾਲ ਬਹੁਤ ਵੱਡੇ ਵੱਡੇ ਨੇ, ਮੈਂ ਕਿਉਂ ਕਟਾਊਂਗਾ ਇਹਨਾਂ ਨੂੰ?
ਇਹਨਾਂ ਦੇ ਤਾਂ ਬਹੁਤ ਲੰਬੇ ਵਾਲ ਹੈਗੇ, ਐਦਾਂ ਪੂਰਾ ਆ ਜਾਂਦਾ ਹੈਗਾ ਇਹਨਾਂ ਦਾ ਦੋ ਵਾਰੀ।
ਹਾਂ, ਪੂਰੇ ਆ ਕੇ ਦੁਬਾਰੇ ਫੇਰ ਵਾਲ ਮੇਰੇ ਅੱਗੇ ਆ ਜਾਂਦੇ ਨੇ। ਤੇ ਚਲੋ ਠੀਕ ਹੈ ਜੀ, ਜਿੰਨੀ ਕੁ ਤੁਹਾਡੀ ਸੋਚ ਸੀ ਤੁਸੀਂ ਉਸ ਤਰ੍ਹਾਂ ਕਮੈਂਟ ਕਰਤਾ।
ਚਲੋ ਕੋਈ ਨਾ ਜੀ, ਪਰ ਥੋੜਾ ਜਿਹਾ
ਤੇ ਅਗਲਾ ਕਮੈਂਟ ਹੈਗਾ ਜੀ ਪਵਨਦੀਪ ਕੌਰ, ਇਹਨਾਂ ਨੇ ਕਈ ਵਾਰੀ ਕਿਹਾ ਤਾਂ ਪਲੀਜ਼ ਨਾਮ ਬੋਲ ਦਿਓ। ਲਓ ਜੀ, ਨਾਮ ਬੋਲਤਾ ਜੀ।
ਲਓ ਜੀ, ਅੱਜ ਤੁਹਾਡਾ ਅਸੀਂ ਨਾਮ ਬੋਲਦਾ, ਨਾਮ ਬੋਲਿਆ ਕਰਾਂਗੇ, ਪਰ ਕਿਆ ਕਰੀਏ ਥੋੜਾ ਜਿਹਾ ਉਲਝੇ ਹੋਏ ਆ।
ਹਾਂ, ਤੇ ਅਗਲਾ ਨਾਮ ਹੈ ਜੀ ਚਰਨਜੀਤ ਕੌਰ, ਪਿੰਡ ਚੀਮਾ ਤੋਂ। ਹਾਂ, ਇਹਨਾਂ ਦਾ ਇੱਕ ਫੇਰ ਕਮੈਂਟ ਆਇਆ ਹੈ, ਪਵਨਦੀਪ ਕੌਰ ਪਲੀਜ਼ ਨਾਮ ਬੋਲ ਦਿਓ।
ਹਾਂਜੀ, ਦੇਖੋ ਜੇ ਤੁਹਾਡੇ ਕਹਿਣੇ ਤੇ ਨਾਮ ਬੋਲਤਾ।
ਇੱਕ ਵੀਰ ਦਾ ਕਮੈਂਟ ਆਇਆ ਸੀ ਰਮਨਪ੍ਰੀਤ ਸਿੰਘ, ਗੁਰਿੰਦਰ ਵੀਰੇ ਤੁਸੀਂ ਚੈਨਲ ਦਾ ਨਾਮ CGC ਕਿਉਂ ਰੱਖਿਆ? ਕੋਈ ਖਾਸ ਕਾਰਨ ਨਹੀਂ ਹੈਗਾ CGC ਰੱਖਣ ਦਾ। ਮੇਰਾ ਲਾਂਡਰਾ ਪਿੰਡ ਹੈਗਾ ਮੋਹਾਲੀ ਲਾਗੇ, ਉੱਥੇ CGC college ਹੈ।
ਹਾਂਜੀ,
ਜਦੋਂ ਅਸੀਂ ਨਾਮ ਰੱਖ ਰਹੇ ਸੀ ਵੀਡੀਓ ਚੈਨਲ ਦਾ, ਤਾਂ ਐਦਾਂ ਹੀ ਮੇਰੇ ਮੂੰਹ ਤੋਂ CGC movie ਪੜ੍ਹ ਹੋ ਗਿਆ, ਤਾਂ ਉਹ ਮੇਰੇ ਨਾਲ ਦੇ ਦੋਸਤ ਨੂੰ ਚੰਗਾ ਲੱਗਿਆ, ਅਸੀਂ ਉਹ ਰੱਖਤਾ। ਤੇ
ਸਾਡਾ ਪਿੰਡ ਹੈ ਜੀ, ਅਸੀਂ ਬਸ ਉਸੇ ਹਿਸਾਬ ਦੇ ਨਾਲ ਰੱਖ ਲਿਆ।
ਹਾਂ ਸਰ, ਤੇ ਇਹਦੀ ਫੁੱਲ ਫਾਰਮ ਇਹ ਹੈ CGC ਕੋਈ ਕਾਲਜ ਨਹੀਂ ਹੈਗਾ, ਇਹ ਸਾਡਾ ਆਪ ਦਾ ਹੈਗਾ, ਕ੍ਰੀਏਸ਼ਨ ਆਫ ਗਿੱਲ ਸਿਨੇਮਾ, ਇਹਦਾ ਇਹ ਫੁੱਲ ਫਾਰਮ ਹੈ ਜੀ। ਤੇ ਅਗਲਾ ਹੈਗਾ ਜੀ, ਹਾਂ ਇਹ ਨੇ ਭੁਪਿੰਦਰ ਕੌਰ ਲਾਡਵਾ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣਾ। ਤੇ ਅਗਲਾ ਹੈਗਾ ਜੀ ਲਾਭ ਸਿੰਘ ਰੋਮਾਣਾ, ਪਿੰਡ ਸ਼ੇਖਪੁਰਾ, ਬਠਿੰਡਾ।
ਅਗਲਾ ਕਮੈਂਟ ਹੈ ਜੀ ਮਨਜੀਤ ਕੌਰ, ਇਹ ਹੁਣ ਪਤਾ ਨਹੀਂ ਆਸਟ੍ਰੇਲੀਆ ਹੈ, ਪਤਾ ਨਹੀਂ ਕੀ ਹੈ, ਇਹਨਾਂ ਨੇ AAUST ਇਹ ਪਾਇਆ ਹੋਇਆ ਹੈਗਾ। ਤੇ ਇੱਕ ਹੈਗਾ ਜੀ ਦਲਜੀਤ ਕੌਰ USA।
ਹਾਂਜੀ ਮੈਡਮ ਜੀ, ਤੁਸੀਂ ਵੀ ਬਹੁਤ ਸਾਨੂੰ ਮੈਸੇਜ ਕਰਦੇ ਹੋ, ਧੰਨਵਾਦ ਤੁਹਾਡਾ ਮੈਸੇਜ ਕਰਨ ਲਈ।
ਤੇ ਇਹ ਸੀ ਆਪਣੇ ਕਮੈਂਟ।
ਤੇ ਇੱਕ ਮੈਡਮ ਆਪਣੇ ਤੁਸੀਂ ਜਾਣਦੇ ਹੋਵੋਗੇ, ਆਪਣਾ ਫਤਿਹਗੜ੍ਹ ਸਾਹਿਬ ਤੋਂ ਹੈਗੇ, ਮਨਜੀਤ ਕੌਰ ਸੈਂਪਲ।
ਉਹ ਬਹੁਤ ਸਾਨੂੰ ਕਮੈਂਟ ਕਰਦੇ ਨੇ, ਉਹ ਸਾਡੇ ਨੇੜੇ ਹੀ ਨੇ। ਤੇ ਇੱਕ ਮੈਡਮ ਦਾ ਹੋਰ ਕਮੈਂਟ ਆਇਆ ਹੋਇਆ, ਉਹ ਕਹਿੰਦੇ ਨੇ ਵੀ ਅਸੀਂ ਤੁਹਾਡੇ ਘਰ ਤੋਂ 3 ਕਿਲੋਮੀਟਰ ਦੂਰ ਹੈਗੇ। ਚਲੋ ਅੱਛੀ ਗੱਲ ਹੈ, ਤੁਸੀਂ ਬਹੁਤ ਸਾਡੇ ਨੇੜੇ ਹੋ, ਠੀਕ ਹੈ ਨਾ? ਕਦੀ ਮੌਕਾ ਮਿਲਿਆ ਜ਼ਰੂਰ ਮਿਲਿਓ, ਤੁਹਾਨੂੰ ਅਸੀਂ ਮਿਲਾਂਗੇ ਜ਼ਰੂਰ। ਤੇ ਕੋਈ ਹੋਰ ਗੱਲਬਾਤ?
ਬਸ ਜੀ, ਇਹੀ ਕਹਿਣੇ ਹੈਗੇ ਆਪਾਂ ਵੀ ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਜਿਹੜੇ ਕਮੈਂਟ ਹੁੰਦੇ ਆ ਨਾ, ਵਧੀਆ ਵਧੀਆ ਕਰਿਆ ਕਰੋ। ਦੇਖੋ ਹੁਣ ਅਸੀਂ ਨੇ ਵੀਡੀਓ ਬਣਾਈ ਸੀਗੀ ਗੱਡੀਆਂ ਤੇ, ਗੱਡੀਆਂ ਵਾਲੇ ਨਾ, ਗੱਡੀਆਂ ਵਾਲੇ ਦੀ, ਉਹ ਤੇ ਅਸੀਂ ਵੀਡੀਓ ਬਣਾਈ ਤੀ, ਸਾਰਿਆਂ ਨੇ ਪਸੰਦ ਕਰੀ, ਪਰ ਉਹੀ ਲਾਈਕ ਨਹੀਂ ਤੁਸੀਂ ਕਰਦੇ ਹੈਗੇ। ਲਾਈਕ ਜਿੰਨੇ ਤੁਸੀਂ ਕਰੋਗੇ, ਉਨੀ ਸਾਡੀ ਵੀਡੀਓ ਉੱਪਰ ਜਾਊਗੀ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਵੀ ਜੇ ਤੁਸੀਂ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਹਨਾ, ਤਾਂ ਵੀਡੀਓ ਬਣਾਉਣ 'ਚ ਮਨ ਵੀ ਲੱਗਦਾ, ਕਿਉਂਕਿ ਧੁੱਪਾਂ ਹੋ ਗਈ ਬਹੁਤ, ਹੁਣ ਮਨ ਵੀ ਨਹੀਂ ਕਰਦਾ ਬਾਹਰ ਨਿਕਲਣੇ ਨੂੰ।
ਤੇ
ਪਰ ਚਲੋ ਸਾਡਾ ਕੰਮ ਹੈਗਾ, ਅਸੀਂ ਕਰਦੇ ਆਂਗੇ ਕੰਮ।
ਤੇ ਜਿਹੜਾ ਅਸੀਂ ਇਹ ਕਮੈਂਟ ਬੋਲ ਰਹੇ ਹੈਗੇ, ਇਹ ਕਮੈਂਟ ਅਸੀਂ ਨਾ CGC movie ਤੇ ਵੀ ਪਾਵਾਂਗੇ, CGC vlog ਤੇ ਵੀ ਪਾਵਾਂਗੇ। ਅਗਲੀ ਵਾਰੀ ਜਿਨ੍ਹਾਂ ਨੇ ਆਪਦੇ ਕਮੈਂਟਾਂ ਵਾਲੇ ਨਾਮ ਸੁਣਨੇ ਨੇ, ਤੁਸੀਂ ਕਮੈਂਟ ਕਰੋ CGC movie ਤੇ, ਪਰ ਆਪਦੇ ਨਾਮ ਸੁਣਨ ਵਾਸਤੇ ਜਾਓ CGC vlog ਤੇ। ਮੈਂ ਇੱਥੇ ਮੈਂਸ਼ਨ ਵੀ ਕਰ ਦੂੰਗਾ, CGC vlog ਸਾਡਾ ਚੈਨਲ ਹੈ, ਉੱਥੇ ਡੇਲੀ ਰੂਟੀਨ ਦੀਆਂ ਵੀਡੀਓ ਪਾਉਂਦੇ ਹੈਗੇ, ਕਿੱਥੇ ਜਾਂਦੇ, ਕਿੱਥੇ ਆਉਂਦੇ, ਕੀ ਕਰਦੇ, ਸਾਰਾ ਕੁਝ ਪਾਉਂਦੇ। ਤੇ ਉੱਥੇ ਅਸੀਂ ਕਮੈਂਟਾਂ ਦੇ ਨਾਮ ਵੀ ਬੋਲਾਂਗੇ। ਜੇ ਅਸੀਂ CGC movie ਤੇ ਨਾਮ ਬੋਲਣ ਲੱਗੇ ਤਾਂ ਥੋੜ੍ਹੀ ਜਿਹੀ ਲੰਬੀ ਗੱਲਬਾਤ ਹੋ ਜਾਂਦੀ ਹੈ, ਤਾਂ ਵੀਡੀਓ ਬਹੁਤ ਹੀ ਲੰਬੀ ਹੋ ਜਾਂਦੀ ਹੈ। ਤੇ ਅਸੀਂ ਇਹੀ ਨਾਮ ਤੁਹਾਡੇ CGC vlog channel ਤੇ ਜਾ ਕੇ ਬੋਲਿਆ ਕਰੂੰਗੇ। ਜਿਨ੍ਹਾਂ ਨੇ CGC vlog channel subscribe ਨਹੀਂ ਕਰਿਆ, ਉਹ ਕਰ ਲਓ ਤੇ ਉੱਥੇ ਤੁਸੀਂ ਆਪਣੇ ਨਾਮ ਸੁਣ ਸਕਦੇ ਹੋ।
ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਲਾਈਕ ਜਿੰਨੇ ਹੁੰਦੇ ਹੈਗੇ ਓਨੇ ਕਰਿਆ ਕਰੋ, ਕਿਉਂਕਿ ਸਾਨੂੰ ਵੀ ਇੱਦਾਂ ਹੋਵੇ ਵੀ ਹਾਂ ਤੁਸੀਂ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਰਹੇ ਹੋ, ਲਾਈਕ ਕਰ ਰਹੇ ਹੋ, ਤਾਂ ਸਾਡੇ ਵੀ ਮਨ 'ਚ ਆਉਣ ਵਧੀਆ ਵਧੀਆ ਕਨਸੈਪਟ, ਹੈ ਨਾ? ਉਹਦੇ ਕਰਕੇ ਥੋੜ੍ਹੇ ਜਿਹੇ ਵੀਡੀਓ ਨੂੰ, ਹੈ ਨਾ, ਆਪਾਂ ਨੂੰ ਵੀ ਇੱਦਾਂ ਹੋਵੇ ਵੀ ਹਾਂ ਅਸੀਂ ਹੋਰ ਵਧੀਆ ਬਣਾਈਏ।
ਤੇ ਇੱਕ ਹੋਰ ਗੱਲ ਜ਼ਰੂਰੀ ਸੁਣ ਲਓ ਵੀ ਹੁਣ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ 3 ਸਾਲ ਪੁਰਾਣਾ ਕੀਤਾ ਹੋਇਆ, ਕਈ ਵਾਰ ਉਹਨਾਂ ਕੋਲ ਨੋਟੀਫਿਕੇਸ਼ਨ ਜਾਂਦੀ ਨਹੀਂ ਹੈਗੀ, ਹਨਾ? ਉਹਨਾਂ ਨੂੰ ਇਹ ਲੱਗਦਾ ਕਿ ਤੁਸੀਂ ਵੀਡੀਓ ਪਾਣੀ ਛੱਡਤੀ। ਤੇ ਜਿਹੜੇ ਪੁਰਾਣੇ ਸਬਸਕ੍ਰਾਈਬਰ ਨੇ, ਉਹ ਇੱਕ ਵਾਰੀ ਚੈਨਲ ਨੂੰ ਅਨਸਬਸਕ੍ਰਾਈਬ ਕਰਕੇ ਸਬਸਕ੍ਰਾਈਬ ਕਰ ਲਿਓ।
ਹਾਂਜੀ, ਉਹ ਦੁਬਾਰਾ ਕਰ ਲਿਓ।
ਦੁਬਾਰੇ ਕਰ ਲਿਓ, ਨੋਟੀਫਿਕੇਸ਼ਨ ਔਨ ਕਰ ਲਿਓ, ਆਲ ਤੇ ਕਰ ਲਿਓ, ਤੁਹਾਡੇ ਕੋਲ ਦੁਬਾਰੇ ਨੋਟੀਫਿਕੇਸ਼ਨ ਆਣੀ ਸ਼ੁਰੂ ਹੋ ਜੂਗੀ।
ਬਸ ਬੈਲ ਨੂੰ ਟਨ ਟਨ ਕਰ ਦਿਓ।
ਹਾਂ, ਤੇ ਇੱਕ ਗੱਲ ਹੋਰ, ਅਸੀਂ ਨਾ ਬੁੱਧਵਾਰ ਨੂੰ ਅਸੀਂ ਲਾਈਵ ਹੋਵਾਂਗੇ CGC vlog ਤੇ, ਠੀਕ ਹੈ ਜੀ?
ਆ ਜੂਗੀ।
CGC vlog ਤੇ ਲਾਈਵ ਹੋਵਾਂਗੇ
ਰਾਤ ਨੂੰ 9 ਵਜੇ।
ਹਾਂ, ਰਾਤ ਨੂੰ 9 ਵਜੇ ਠੀਕ ਹੈ, ਰਾਤ ਨੂੰ 9 ਵਜੇ ਲਾਈਵ ਹੋਵਾਂਗੇ।
9 ਵਜੇ, ਠੀਕ ਹੈ।
ਤੁਸੀਂ ਸਾਰਿਆਂ ਰੋਟੀ ਪਾਣੀ ਖਾ ਕੇ ਫ੍ਰੀ ਹੋ ਜਾਣਾ, ਤੁਸੀਂ ਸਾਡਾ ਲਾਈਵ ਦੇਖਿਓ, ਤੁਸੀਂ ਜੋ ਵੀ ਪੁੱਛਣਾ ਚਾਹੁੰਦੇ ਹੋ ਆਪਾਂ ਗੱਲਬਾਤ ਕਰਾਂਗੇ। ਤੇ ਉਸ ਤੋਂ ਬਾਅਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ। ਮਿਲਦੇ ਹਾਂ ਇੱਦਾਂ ਹੀ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਲੋ।
ਬੁੱਧ, ਜਿਨ੍ਹਾਂ ਨੂੰ ਅੰਗਰੇਜ਼ੀ ਆਉਂਦੀ, ਥੋੜਾ ਜਿਹਾ ਅੰਗਰੇਜ਼ੀ 'ਚ ਬੋਲਣਾ ਦੀ ਬਾਹਰਲੇ ਲੋਕਾਂ ਨੂੰ।
ਉਹ ਨਹੀਂ, ਪੰਜਾਬੀ ਸਾਰਿਆਂ ਨੂੰ, ਅੰਗਰੇਜ਼ੀ ਆਪਾਂ ਨੂੰ ਆਉਂਦੀ ਨਹੀਂ, ਅਗਲਾ ਬੇਇੱਜ਼ਤੀ ਕਰ ਦੂਗਾ ਵੀ ਸਾਲਾ।
ਬੁੱਧਵਾਰ ਕਿਹੜਾ ਦਿਨ ਹੁੰਦਾ? ਮੰਡੇ, ਟਿਊਜ਼ਡੇ, ਵੈਡਨਸਡੇ।
ਬੁੱਧਵਾਰ ਸਭ ਨੂੰ ਪਤਾ ਕਰਮਜੀਤ, ਕਿਉਂ?
ਬੁੱਧਵਾਰ ਵੈਡਨਸਡੇ। ਥੋੜਾ ਜਿਹਾ ਐਂ ਬੋਲਣਾ।
ਵੈਡਨਸਡੇ ਸਭ ਨੂੰ ਨਹੀਂ, ਸਭ ਨੂੰ ਪਤਾ ਯਾਰ, ਲੋੜ ਹੀ ਨਹੀਂ। ਪੰਜਾਬੀ ਬੋਲੋ ਨਾ ਆਪਣੀ, ਅੰਗਰੇਜ਼ੀ ਕਾਹਨੂੰ ਬੋਲਣੀ ਹੈ?